ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੈਂ ਡਾਕਟਰ ਸਤਨਾਮ ਸਿੰਘ। ਹਾਂਜੀ, ਮੈਂ ਡਾਕਟਰ ਸਤਨਾਮ ਸਿੰਘ, ਸਤਾਨਵੇਂ ਸੱਤ ਪਚਾਨਵੇਂ ਸਤਾਈ ਚਾਰ ਸੌ ਇੱਕ। ਆਪਾਂ ਕਬੂਤਰਾਂ ਦੇ ਗਲੇ ਖਰਾਬ ਦੀ, ਮੂੰਹ 'ਚ ਪਲਕ ਜੰਮਣੀ, ਰੇਸ਼ਾ, ਗੰਢਾਂ ਦੇ ਦਵਾਈ ਦੱਸਾਂਗੇ ਤੁਹਾਨੂੰ। ਵੀਰ ਜੀ, ਇੱਕ ਲੈਣੀ ਆ ਅਜਿਥਰੋਮਾਈਸਿਨ ਟੇਬਲੇਟ ਪੰਜ ਸੌ ਐਮ ਜੀ, ਠੀਕ ਆ ਜੀ। ਇੱਕ ਗੋਲੀ ਲੈਣੀ ਆ ਮੈਟਰੋਜਲ ਚਾਰ ਸੌ ਐਮ ਜੀ, ਠੀਕ ਆ ਜੀ। ਇੱਕ ਲੈਣੀ ਫਲੂਕੋਨਾਜ਼ੋਲ ਡੇਢ ਸੌ ਐਮ ਜੀ ਗੋਲੀ। ਚਾਰ ਗੋਲੀਆਂ ਲੈਣੀਆਂ ਬਟਨੀਸੋਲ ਦੀਆਂ, ਠੀਕ ਆ ਜੀ। ਇੱਕ ਕੈਪਸੂਲ ਲੈਣਾ ਬੀਕਾਸੋਲ ਦਾ, ਠੀਕ ਆ ਜੀ। ਇਹ ਫਲੂਕੋਨਾਜ਼ੋਲ ਮੇਰੇ ਕੋਲ ਜਨਰਲ ਹੀ, ਤੁਸੀਂ ਓਰੀਜਨਲ ਲੈਣੀ ਆ। ਮੇਰਾ ਵੀਰ, ਇਹਨਾਂ ਨੇ ਸਾਰਿਆਂ ਦੀਆਂ ਪਾਊਡਰ ਬਣਾ ਲੈਣਾ ਵਾ, ਜਿੰਨੀਆਂ ਦਵਾਈਆਂ ਸਾਰਿਆਂ ਦਾ ਪਾਊਡਰ ਬਣਾ ਲੈਣਾ ਅਤੇ ਕਣਕ ਦੇ ਦਾਣੇ ਦੇ ਬਰਾਬਰ ਸਵੇਰੇ ਅਤੇ ਕਣਕ ਦੇ ਦਾਣੇ ਦੇ ਨਾਲ ਬਰਾਬਰ ਸ਼ਾਮ ਨੂੰ, ਅਤੇ ਚਾਰ ਬੂੰਦਾਂ ਬਡੋਟ ਹੁੰਦੀਆਂ। ਜੇ ਮੇਰੇ ਕਿਸੇ ਵੀਰ ਦਾ ਕਬੂਤਰ ਦਾ ਗਲਾ ਪੱਕਦਾ ਵਾ, ਮੂੰਹ ਪੱਕਦਾ, ਸਾਹ ਔਖਾ ਲੈਂਦਾ ਵਾ, ਰੇਸ਼ਾ ਵਾ ਜਾਂ ਕਿਤੇ ਗੰਢ ਬਣਦੀ ਆ, ਠੀਕ ਆ ਜੀ, ਗੰਢ ਨੂੰ ਥੋੜ੍ਹੀ ਜਿਹੀ ਸਾਫ਼ ਕਰਕੇ ਕੱਢ ਦਿਓ ਅਤੇ ਬਾਕੀ ਇਹ ਦਵਾਈ ਸ਼ੁਰੂ ਕਰ ਦਿਓ ਤਿੰਨ ਦਿਨ, ਤਿੰਨ ਦਿਨ ਬਾਅਦ ਬਿਲਕੁਲ ਕਬੂਤਰ ਤੁਹਾਡਾ ਠੀਕ ਹੋ ਜਾਏਗਾ। ਧੰਨਵਾਦ ਸਾਰੇ ਵੀਰਾਂ ਦਾ।